Jagbani TV ਤੇ ਇਸ ਵੇਲੇ ਦੀ ਬੇਹੱਦ ਵੱਡੀ ਖਬਰ, ਚੰਡੀਗੜ੍ਹ ਦੇ ਵਿੱਚ ਕੋਰੋਨਾ ਦੇ ਨਾਲ ਪਹਿਲੀ ਮੌਤ ਹੋ ਚੁੱਕੀ ਹੈ। ਜੀ ਹਾਂ, ਚੰਡੀਗੜ੍ਹ ਦੇ ਵਿੱਚ ਉੱਤਰ ਪ੍ਰਦੇਸ਼ ਦੇ ਵਿਅਕਤੀ ਦੀ ਮੌਤ ਹੋਈ ਹੈ। ਲੁਧਿਆਣਾ ਤੋਂ ਰੈਫਰ ਕੀਤਾ ਗਿਆ ਸੀ। ਚੰਡੀਗੜ੍ਹ ਦੇ ਸਰਕਾਰੀ ਮੈਡੀਕਲ ਕਾਲਜ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਸੀ ਔਰ ਕੱਲ੍ਹ ਇਲਾਜ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਬੇਹੱਦ ਵੱਡੀ ਖਬਰ ਹੈ ਕਿਉਂਕਿ ਲਗਾਤਾਰ ਕੋਰੋਨਾ ਪੈਰ ਪਸਾਰ ਰਿਹਾ ਹੈ। ਪੰਜਾਬ ਦੇ ਵਿੱਚ ਵੀ ਐਂਟਰੀ ਹੋ ਚੁੱਕੀ ਹੈ। ਬੀਤੇ ਦਿਨੀ ਜਮਨਾ ਨਗਰ ਤੋਂ ਆਈ ਇੱਕ ਮਹਿਲਾ ਜੋ ਪੰਜਾਬ ਦੇ ਵਿੱਚ ਸਤਸੰਗ ਦੇਖਣ ਆਈ ਸੀ, ਤਾਂ ਉਸ ਕਰੋਨਾ ਪੋਜ਼ਿਟਿਵ ਪਾਈ ਜਾਂਦੀ ਹੈ। ਹਾਲਾਂਕਿ ਜਿਨ੍ਹਾਂ ਲੋਕਾਂ ਦੇ ਸੰਪਰਕ ਦੇ ਵਿੱਚ ਆਉਂਦੀ ਹੈ ਤਾਂ ਇਸ ਨੂੰ ਲੈ ਕੇ ਵੀ ਸੰਸ਼ੇ ਸ਼ੁਰੂ ਹੋ ਜਾਂਦੇ ਨੇ ਕਿ ਕਿਤੇ ਉਹਨਾਂ ਲੋਕਾਂ ਨੂੰ ਵੀ ਕਰੋਨਾ ਨਾ ਹੋ ਗਿਆ ਹੋਵੇ, ਕਿਉਂਕਿ ਕਰੋਨਾ ਇੱਕ ਇਹੋ ਜਿਹੀ ਬਿਮਾਰੀ, ਇੱਕ ਇਹੋ ਜਿਹਾ ਵਾਇਰਸ ਹੈ ਜੋ ਕਿ ਲੋਕਾਂ ਤੋਂ ਤੇਜ਼ੀ ਦੇ ਨਾਲ ਦੂਸਰੇ ਲੋਕਾਂ ਦੇ ਵਿੱਚ ਫੈਲਦਾ ਹੈ ਔਰ ਇਸ ਕਰਕੇ ਬੜੀ ਤੇਜ਼ੀ ਦੇ ਨਾਲ ਇਹ ਬਿਮਾਰੀ ਫੈਲਦੀ ਹੈ। ਔਰ ਐਂਟਰੀ ਹੋ ਚੁੱਕੀ ਹੈ ਪੰਜਾਬ ਦੇ ਵਿੱਚ ਵੀ ਔਰ ਚੰਡੀਗੜ੍ਹ ਦੇ ਵਿੱਚ ਇੱਕ ਕੱਲ੍ਹ ਪਹਿਲੀ ਮੌਤ ਹੋ ਚੁੱਕੀ ਹੈ ਕੋਰੋਨਾ ਦੇ ਨਾਲ। ਤੇ ਬੇਹੱਦ ਵੱਡੀ ਖਬਰ ਹੈ ਕਿਉਂਕਿ ਲਗਾਤਾਰ ਕੋਰੋਨਾ ਦੇ ਕੇਸ ਵੱਧਦੇ ਜਾ ਰਹੇ ਨੇ। ਜੇਕਰ ਹਰਿਆਣਾ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ ਪੰਜ ਮਾਮਲੇ ਸਾਹਮਣੇ ਆ ਚੁੱਕੇ ਨੇ ਕੋਰੋਨਾ ਦੇ। ਇੱਕ ਵਿਅਕਤੀ ਵੀਅਤਨਾਮ ਤੋਂ ਆਇਆ ਸੀ ਔਰ ਵੀਅਤਨਾਮ ਤੋਂ ਜਦੋਂ ਆਉਂਦਾ ਹੈ ਤਾਂ ਉਸ ਦਾ ਜਦੋਂ ਟੈਸਟ ਕੀਤਾ ਜਾਂਦਾ ਤਾਂ ਉਹ ਵੀ ਕੋਰੋਨਾ ਪੋਜ਼ਿਟਿਵ ਨਿਕਲਦਾ। ਔਰ ਉੱਥੇ ਦੂਸਰੇ ਪਾਸੇ ਇੱਕ ਹੋਰ ਵਿਅਕਤੀ ਜੋ ਕਿ ਕੋਰੋਨਾ ਪੋਜ਼ਿਟਿਵ ਪਾਇਆ ਗਿਆ। ਤਾਂ ਹਰਿਆਣਾ ਦੇ ਵਿੱਚ ਕੁੱਲ ਪੰਜ ਕੇਸ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚ ਫਰੀਦਾਬਾਦ ਤੋਂ ਤਿੰਨ ਕੇਸ, ਗੁਰੂਗ੍ਰਾਮ ਦੇ ਵਿੱਚੋਂ ਦੋ ਲੋਕ ਪੋਜ਼ਿਟਿਵ ਪਾਏ ਗਏ ਨੇ। ਤਾਂ ਫਰੀਦਾਬਾਦ ਦੇ ਵਿੱਚ ਜੋ ਦੋ ਪੋਜ਼ਿਟਿਵ ਕੇਸ ਪਾਏ ਗਏ ਨੇ, ਉਹਨਾਂ ਦੇ ਵਿੱਚੋਂ ਇੱਕ ਵੀਅਤਨਾਮ ਤੋਂ ਵਾਪਸ ਆਇਆ ਸੀ, ਜਦੋਂ ਕਿ ਦੂਸਰਾ ਆਂਧਰ ਪ੍ਰਦੇਸ਼ ਤੋਂ ਆਇਆ ਸੀ। ਔਰ ਕੁੱਲ ਟੋਟਲ ਮਰੀਜ਼ਾਂ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ ਟੋਟਲ 9 ਮਰੀਜ਼ ਹੋ ਚੁੱਕੇ ਨੇ। ਔਰ ਗੁਰੂਗ੍ਰਾਮ ਦੇ ਵਿੱਚ ਜੋ ਇੱਕ ਜਿਹੜਾ ਕੋਰੋਨਾ ਦਾ ਮਰੀਜ਼ ਹੈ, 74 ਸਾਲ ਦੀ ਉਮਰ ਦੱਸੀ ਜਾ ਰਹੀ ਹੈ ਔਰ ਦੂਸਰਾ 37 ਸਾਲ ਦਾ ਮਰੀਜ਼ ਹੈ। ਤਾਂ ਦੋਹਾਂ ਜੋ ਮਰੀਜ਼ਾਂ ਦੀ ਹੈ, ਹੋਰ ਉਹਨਾਂ ਦੀ ਕੋਈ ਟਰੈਵਲ ਹਿਸਟਰੀ ਸਾਹਮਣੇ ਨਹੀਂ ਆਈ ਹੈ, ਪਰ ਫਰੀਦਾਬਾਦ ਦੇ ਵਿੱਚ ਜੋ ਪਾਏ ਗਏ ਨੇ ਕਰੋਨਾ ਪੋਜ਼ਿਟਿਵ, ਤਾਂ ਉਹਨਾਂ ਦੀ ਕਰੋਨਾ ਜੋ ਟਰੈਵਲ ਹਿਸਟਰੀ ਉਹ ਪਤਾ ਲੱਗੀ ਹੈ। ਤੇ ਜਿਸ ਕਰਕੇ ਇਹ ਵੀ ਸਵਾਲ ਖੜੇ ਹੋ ਗਏ ਨੇ ਕਿ ਜਿੱਥੋਂ ਆਏ ਨੇ ਉੱਥੇ ਵੀ ਲੋਕ ਜਿਹੜੇ ਇਹਨਾਂ ਦੇ ਸੰਪਰਕ ਦੇ ਵਿੱਚ ਆਏ ਹੋਣਗੇ ਤਾਂ ਉਹਨਾਂ ਦੇ ਵਿੱਚ ਵੀ ਇਹ ਕਰੋਨਾ ਦੇ ਕੇਸ ਪਾਏ ਜਾ ਸਕਦੇ ਨੇ। ਤਾਂ ਫਿਲਹਾਲ ਵੱਧਦੇ ਹੋਏ ਕੇਸਾਂ ਨੂੰ ਦੇਖਦੇ ਹੋਏ ਹਰਿਆਣਾ ਦੇ ਵਿੱਚ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਚੰਡੀਗੜ੍ਹ ਆਪਣੇ ਸਥਿਤ ਸਕੱਤਰੇਤ ਦੇ ਵਿੱਚ ਹੈਲਥ ਡਿਪਾਰਟਮੈਂਟ ਦੇ ਨਾਲ ਮੀਟਿੰਗ ਕੀਤੀ ਹੈ ਔਰ ਮੀਟਿੰਗ ਦੇ ਵਿੱਚ ਸਿਹਤ ਮੰਤਰੀ ਆਰਤੀ ਰਾਵ ਅਤੇ ਹੈਲਥ ਡਿਪਾਰਟਮੈਂਟ ਦੇ ਐਡੀਸ਼ਨਲ ਚੀਫ ਸੈਕਟਰੀ ਸੁਧੀਰ ਰਾਜਪਾਲ ਵੀ ਮੌਜੂਦ ਰਹੇ ਔਰ ਇਹਨਾਂ ਨਾਲ ਮੀਟਿੰਗ ਕਰਕੇ ਸਾਵਧਾਨੀਆਂ ਵਰਤਣ ਦੀ ਅਪੀਲ ਲੋਕਾਂ ਨੂੰ ਕੀਤੀ ਗਈ ਹੈ। ਤਾਂ ਫਿਲਹਾਲ ਕਿਉਂਕਿ ਕਰੋਨਾ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੀ ਕਿ ਇੱਕ ਵਿਅਕਤੀ ਤੋਂ ਦੂਸਰੇ ਵਿਅਕਤੀ ਤੱਕ ਤੇਜ਼ੀ ਦੇ ਨਾਲ ਫੈਲਦੀ ਹੈ, ਇਹ ਵਾਇਰਸ ਹੈ ਇੱਕ ਤਰੀਕੇ ਦਾ, ਔਰ ਜੇਕਰ ਕਰੋਨਾ ਤੋਂ ਬਚਣਾ ਹੈ ਤਾਂ ਪਿਛਲੀ ਵਾਰ ਵਾਂਗ ਇਹਦੇ ਸਭ ਤੋਂ ਜੋ ਸੌਖੇ ਤਰੀਕਾ ਹੈ ਉਹ ਇਹੀ ਹੈ ਕਿ ਬਚਾਵ ਵਰਤਿਆ ਜਾਵੇ, ਮਾਸਕ ਪਹਿਨਿਆ ਜਾਵੇ, ਹੱਥਾਂ ਦੀ ਸਫਾਈ ਕੀਤੀ ਜਾਵੇ, ਬਾਰ-ਬਾਰ ਹੱਥ ਆਪਣੇ ਸਾਬੁਨ ਅਤੇ ਪਾਣੀ ਦੇ ਨਾਲ ਧੋਣੇ ਚਾਹੀਦੇ ਨੇ। ਘੱਟੋ ਘੱਟ 20 ਸੈਕਿੰਡ ਤੱਕ ਆਪਣੇ ਹੱਥ ਜ਼ਰੂਰ ਧੋਣੇ ਚਾਹੀਦੇ ਹਨ, ਜਿਸ ਦੇ ਨਾਲ ਜਾਂ ਫਿਰ 60% ਅਲਕੋਹਲ ਮਿਲੇ ਜੋ ਸੈਨੀਟਾਈਜ਼ਰ ਹੈ, ਉਸ ਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ। ਔਰ ਸੋਸ਼ਲ ਡਿਸਟੈਂਸਿੰਗ, ਬੀਤੀ ਵਾਰ ਜੋ ਸਮਾਂ ਸੀ ਉਦੋਂ ਵੀ ਜਦੋਂ ਕਰੋਨਾ ਦੇ ਕੇਸ ਪਾਏ ਗਏ ਸੀ ਤਾਂ ਸੋਸ਼ਲ ਡਿਸਟੈਂਸਿੰਗ ਦਾ ਲੋਕਾਂ ਨੂੰ ਅਪੀਲ ਕੀਤੀ ਗਈ ਸੀ ਕਿ ਦੂਰੀ ਬਣਾ ਕੇ ਰੱਖੋ ਔਰ ਉਸ ਦੂਰੀ ਦੇ ਵਿੱਚ ਹੀ, ਕਿਉਂਕਿ ਜੇਕਰ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਤੁਸੀਂ ਜਾਂਦੇ ਹੋ ਤਾਂ ਇਹ ਉੱਥੇ ਤੇਜ਼ੀ ਦੇ ਨਾਲ ਫੈਲਦਾ ਹੈ। ਜੇਕਰ ਤੁਸੀਂ ਕਰੋਨਾ ਪੋਜ਼ਿਟਿਵ ਵਿਅਕਤੀ ਦੇ ਸੰਪਰਕ ਦੇ ਵਿੱਚ ਆਉਂਦੇ ਹੋ, ਉਸ ਦੇ ਨੇੜੇ ਹੁੰਦੇ ਹੋ, ਤਾਂ ਉੱਥੋਂ ਇਹ ਵਾਇਰਸ ਤੇਜ਼ੀ ਦੇ ਨਾਲ ਫੈਲਦਾ ਹੈ। ਇਸ ਕਰਕੇ ਡਿਸਟੈਂਸਿੰਗ ਬਹੁਤ ਜ਼ਰੂਰੀ ਹੈ, ਯਾਨੀ ਕਿ ਤੁਸੀਂ ਭੀੜ ਭਾੜ ਵਾਲੀਆਂ ਥਾਵਾਂ ਤੇ ਜਾਣ ਤੇ ਬਚੋ ਔਰ ਅਲਕੋਹਲ ਯੁਕਤ ਜੋ ਸੈਨੀਟਾਈਜ਼ਰ ਹੈ ਉਸ ਦਾ ਇਸਤੇਮਾਲ ਕਰੋ, ਸਫਾਈ ਰੱਖੋ ਔਰ ਆਪਣੇ ਹੱਥ ਬਾਰ-ਬਾਰ ਧੋਵੋ, ਮਾਸਕ ਦਾ ਇਸਤੇਮਾਲ ਕਰੋ, ਮੂੰਹ ਅਤੇ ਨੱਕ ਨੂੰ ਬਾਰ-ਬਾਰ ਆਪਣੇ ਹੱਥ ਨਾ ਲਗਾਓ ਔਰ ਹੈਲਦੀ ਲਾਈਫਸਟਾਈਲ, ਕਿਉਂਕਿ ਕਰੋਨਾ ਦਾ ਇਲਾਜ ਸਭ ਤੋਂ ਵੱਡਾ ਹੀ ਇਲਾਜ ਹੈ ਕਿ ਤੁਸੀਂ ਇੱਕ ਹੈਲਦੀ ਲਾਈਫਸਟਾਈਲ ਫੋਲੋ ਕਰੋ, ਖਾਣ ਪੀਣ ਦੀਆਂ ਚੀਜ਼ਾਂ ਦੇ ਉੱਤੇ ਧਿਆਨ ਦਿਓ, ਕਿਉਂਕਿ ਜੇਕਰ ਤੁਸੀਂ ਇਮਿਊਨ ਸਿਸਟਮ ਤੁਹਾਡਾ ਵਧੀਆ ਹੋਵੇਗਾ, ਸਟਰੋਂਗ ਹੋਵੇਗਾ, ਤਾਂ ਕਰੋਨਾ ਸ਼ਾਇਦ ਕੁਝ ਵੀ ਨਹੀਂ ਕਹਿ ਸਕਦਾ। ਤਾਂ ਫਿਲਹਾਲ ਲਗਾਤਾਰ ਕਰੋਨਾ ਦੇ ਮਾਮਲੇ ਸਾਹਮਣੇ ਆ ਰਹੇ ਨੇ, ਪੰਜਾਬ ਦੇ ਵਿੱਚ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਹਾਲਾਂਕਿ ਟਰੈਵਲ ਹਿਸਟਰੀ ਵਾਲੇ ਸਾਰੇ ਮਾਮਲੇ ਨੇ, ਪੰਜਾਬ ਦਾ ਆਪਣਾ ਕੋਈ ਵਿਅਕਤੀ ਕਰੋਨਾ ਪੋਜ਼ਿਟਿਵ ਆਉਣ ਦੀ ਹਜੇ ਤੱਕ ਖਬਰ ਨਹੀਂ ਮਿਲੀ ਹੈ। ਦੂਸਰੇ ਪਾਸੇ ਟਰੈਵਲ ਹਿਸਟਰੀ ਦੇ ਵਿੱਚ ਇਹ ਜ਼ਰੂਰ ਕੇਸ ਮਿਲੇ ਨੇ ਕਿ ਕੋਈ ਹਰਿਆਣਾ ਤੋਂ ਆਇਆ ਵਿਅਕਤੀ ਆ, ਉਸ ਨੂੰ ਕਰੋਨਾ ਪਾਇਆ ਗਿਆ, ਜਾਂ ਫਿਰ ਹੁਣ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਉੱਤਰ ਪ੍ਰਦੇਸ਼ ਦਾ ਵਿਅਕਤੀ ਜਿਸ ਨੂੰ ਕਰੋਨਾ ਪੋਜ਼ਿਟਿਵ ਪਾਇਆ ਗਿਆ ਸੀ ਤਾਂ ਉਸ ਦੀ ਮੌਤ ਹੋ ਗਈ ਹੈ ਚੰਡੀਗੜ੍ਹ ਦੇ ਵਿੱਚ। ਤਾਂ ਇਸ ਤਰੀਕੇ ਦੇ ਮਾਮਲੇ ਜ਼ਰੂਰ ਸਾਹਮਣੇ ਆ ਰਹੇ ਨੇ, ਪਰ ਹਜੇ ਤੱਕ ਪੰਜਾਬ ਦੇ ਵਿੱਚ ਇਸ ਤਰੀਕੇ ਦਾ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਹੈ। ਹਾਲਾਂਕਿ ਕਈ ਕੇਸ ਜੋ ਕਰੋਨਾ ਦੀ ਜੇਕਰ ਗੱਲ ਕਰੀਏ ਤਾਂ ਕਈ ਕੇਸ ਦੇਸ਼ ਭਰ ਵਿੱਚ ਸਾਹਮਣੇ ਆ ਚੁੱਕੇ ਨੇ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਸਾਲ ਦੁੱਗਣੇ ਰੇਟ ਦੇ ਨਾਲ ਕੋਵਿਡ ਹਾਰਟ ਡਿਸੀਜ਼ ਵੀ ਵਧੀ ਹੈ। ਤਾਂ ਲਗਾਤਾਰ ਕਰੋਨਾ ਦੇ ਇਹ ਮਾਮਲੇ ਸਾਹਮਣੇ ਆ ਰਹੇ ਨੇ ਔਰ ਜੇਕਰ ਸਾਲ 2021 ਦੀ ਗੱਲ ਕਰੀਏ ਤਾਂ ਪੂਰੀ ਦੁਨੀਆ ਦੇ ਵਿੱਚ 20 ਲੱਖ ਤੋਂ ਜ਼ਿਆਦਾ ਮੌਤਾਂ ਕਰੋਨਾ ਦੇ ਕਰਕੇ ਹੋਈਆਂ ਸੀਗੀਆਂ। ਤਾਂ ਇਹ ਅੰਕੜਾ ਬਿਲਕੁਲ ਹੈਰਾਨ ਕਰਨ ਵਾਲਾ ਵੀ ਸੀ ਔਰ ਪਰੇਸ਼ਾਨ ਕਰਨ ਵਾਲਾ ਵੀ ਸੀ ਔਰ ਇਸੇ ਕਰਕੇ ਹੁਣ ਜੇਕਰ ਕਰੋਨਾ ਦੀ ਦਸਤਕ ਇੱਕ ਵਾਰ ਫਿਰ ਹੁੰਦੀ ਹੈ ਤਾਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣਾ ਖਿਆਲ ਜ਼ਰੂਰ ਰੱਖੋ, ਕਿਉਂਕਿ ਸਾਵਧਾਨੀ ਹੀ ਬਚਾਵ ਹੈ। ਜੇਕਰ ਤੁਸੀਂ ਸਾਵਧਾਨੀ ਦੇ ਨਾਲ ਚੱਲਦੇ ਹੋ ਤਾਂ ਫਿਰ ਤੁਸੀਂ ਕਰੋਨਾ ਤੋਂ ਬਚਾਵ ਰੱਖ ਸਕਦੇ ਹੋ। ਔਰ ਬੀਤੇ ਸਮੇਂ ਜਿਸ ਤਰੀਕੇ ਦੇ ਨਾਲ ਕਰੋਨਾ ਦੇ ਕੇਸ ਸਾਹਮਣੇ ਆਏ ਸੀ, ਜਿਸ ਤਰੀਕੇ ਦੇ ਨਾਲ ਕਰੋਨਾ ਮਹਾਮਾਰੀ ਨੇ ਪੂਰੀ ਦੁਨੀਆ ਦੇ ਵਿੱਚ ਤਬਾਹੀ ਮਚਾਈ ਸੀ, ਤਾਂ ਉਸ ਤੋਂ ਬਾਅਦ ਇਹ ਜ਼ਰੂਰ ਅਪੀਲ ਲੋਕਾਂ ਨੂੰ ਕੀਤੀ ਜਾ ਰਹੀ ਹੈ ਕਿ ਇਸ ਵਾਰ ਜ਼ਿਆਦਾ ਤੋਂ ਜ਼ਿਆਦਾ ਬਚਾਅ ਰੱਖਿਆ ਜਾਵੇ। ਜਾਂ ਇੱਕ ਐਕਟਿਵ ਕੇਸਾਂ ਦੀ ਗੱਲ ਕਰੀਏ ਤਾਂ ਅੱਜ ਐਕਟਿਵ ਕੇਸਾਂ ਦੀ ਜਿਹੜੀ ਗਿਣਤੀ ਹੈ 1252 ਤੱਕ ਪਹੁੰਚ ਗਈ ਹੈ ਔਰ ਸਭ ਤੋਂ ਜ਼ਿਆਦਾ ਮਾਮਲੇ 430 ਮਾਮਲੇ ਕੇਰਲ ਦੇ ਵਿੱਚ ਸਾਹਮਣੇ ਆਏ ਨੇ। ਮਹਾਰਾਸ਼ਟਰ ਦੇ ਵਿੱਚ ਵੀ ਐਕਟਿਵ ਕੇਸਾਂ ਦੇ ਮਾਮਲੇ 325 ਮਰੀਜ਼ ਉੱਥੇ ਪਾਏ ਗਏ ਨੇ, ਜਦੋਂ ਕਿ ਇਹਨਾਂ ਦੇ ਵਿੱਚੋਂ ਜਿਹੜੇ 316 ਮਰੀਜ਼ ਹੈ ਸਿਰਫ ਮੁੰਬਈ ਦੇ ਵਿੱਚ ਆ। ਤਾਂ ਯਾਨੀ ਕਿ ਭੀੜ ਭਾੜ ਵਾਲੇ ਇਲਾਕੇ ਜਿੱਥੇ ਤੇਜ਼ੀ ਦੇ ਨਾਲ ਇਹ ਕੋਰੋਨਾ ਫੈਲ ਰਿਹਾ ਹੈ, ਕੇਰਲਾ ਔਰ ਮਹਾਰਾਸ਼ਟਰ ਇਹ ਸਭ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਅੱਗੇ ਨੇ। ਰਾਜਸਥਾਨ, ਪੱਛਮੀ ਬੰਗਾਲ, ਕਰਨਾਟਕ, ਮੱਧ ਪ੍ਰਦੇਸ਼, ਤਾਂ ਇੱਥੇ ਇਹਨਾਂ ਇਲਾਕਿਆਂ ਦੇ ਵਿੱਚ 11 ਲੋਕਾਂ ਦੀ ਮੌਤ ਵੀ ਕੋਰੋਨਾ ਦੇ ਨਾਲ ਹੋ ਚੁੱਕੀ ਹੈ। ਤਾਂ ਕੱਲ ਚੰਡੀਗੜ੍ਹ ਦੇ ਵਿੱਚ ਵੀ ਮੌਤ ਹੋਈ ਹੈ। ਉੱਤਰ ਪ੍ਰਦੇਸ਼ ਤੋਂ ਵਿਅਕਤੀ ਆਇਆ ਸੀ ਜਿਸ ਦੀ ਚੰਡੀਗੜ੍ਹ ਦੇ ਵਿੱਚ ਕੋਰੋਨਾ ਪੋਜ਼ਿਟਿਵ ਆਉਣ ਤੋਂ ਬਾਅਦ ਮੌਤ ਹੋ ਗਈ। ਸਰਕਾਰੀ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਸੀ ਔਰ ਕੱਲ ਕੋਰੋਨਾ ਦੇ ਚੱਲਦੇ ਉਸ ਦੀ ਮੌਤ ਹੋ ਗਈ ਹੈ। ਤਾਂ ਫਿਲਹਾਲ ਇਹ ਬੇਹੱਦ ਵੱਡੀ ਖਬਰ, ਸਾਵਧਾਨੀ ਵਰਤਣ ਦੀ ਅਪੀਲ ਕੀਤੀ ਜਾਂਦੀ ਹੈ। ਆਪਣੇ ਹੱਥ ਬਾਰ-ਬਾਰ ਧੋਵੋ, ਐਲਕੋਹਲ ਯੁਕਤ ਜੋ ਸੈਨੀਟਾਈਜ਼ਰ ਹੈ ਉਸ ਦਾ ਇਸਤੇਮਾਲ ਕੀਤਾ ਜਾਵੇ, ਮਾਸਕ ਪਹਿਨਿਆ ਜਾਵੇ ਜੇਕਰ ਭੀੜ ਭਾੜ ਵਾਲੀਆਂ ਇਲਾਕੇ ਦੇ ਵਿੱਚ ਜਾਂਦੇ ਹੋ, ਔਰ ਡਿਸਟੈਂਸਿੰਗ ਬਣਾ ਕੇ ਰੱਖੀ ਜਾਵੇ, ਦੂਰੀ ਬਣਾ ਕੇ ਰੱਖੀ ਜਾਵੇ ਔਰ ਭੀੜ ਭਾੜ ਵਾਲੀਆਂ ਥਾਵਾਂ ਤੇ ਜਾਣ ਤੋਂ ਬਚਾਅ ਕੀਤਾ ਜਾਵੇ। ਉੱਤਰ ਪ੍ਰਦੇਸ਼ ਦੇ ਵਿਅਕਤੀ ਦੀ ਮੌਤ ਹੋਈ ਹੈ। ਲੁਧਿਆਣਾ ਤੋਂ ਰੈਫਰ ਕੀਤਾ ਗਿਆ ਸੀ। ਚੰਡੀਗੜ੍ਹ ਦੇ ਸਰਕਾਰੀ ਮੈਡੀਕਲ ਕਾਲਜ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਸੀ ਔਰ ਕੱਲ ਇਲਾਜ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਬੇਹੱਦ ਵੱਡੀ ਖਬਰ ਹੈ ਕਿਉਂਕਿ ਲਗਾਤਾਰ ਕਰੋਨਾ ਪੈਰ ਪਸਾਰ ਰਿਹਾ ਹੈ। ਪੰਜਾਬ ਦੇ ਵਿੱਚ ਵੀ ਐਂਟਰੀ ਹੋ ਚੁੱਕੀ ਹੈ। ਬੀਤੇ ਦਿਨੀ ਜਮਨਾ ਨਗਰ ਤੋਂ ਆਈ ਇੱਕ ਮਹਿਲਾ ਜੋ ਪੰਜਾਬ ਦੇ ਵਿੱਚ ਸਤਸੰਗ ਦੇਖਣ ਆਈ ਸੀ ਤਾਂ ਉਸ ਕਰੋਨਾ ਪੋਜ਼ਿਟਿਵ ਪਾਈ ਜਾਂਦੀ ਹੈ। ਹਾਲਾਂਕਿ ਜਿਨ੍ਹਾਂ ਲੋਕਾਂ ਦੇ ਸੰਪਰਕ ਦੇ ਵਿੱਚ ਆਉਂਦੀ ਹੈ ਤਾਂ ਇਸ ਨੂੰ ਲੈ ਕੇ ਵੀ ਸੰਸ਼ੇ ਸ਼ੁਰੂ ਹੋ ਜਾਂਦੇ ਨੇ ਕਿ ਕਿਤੇ ਉਹਨਾਂ ਲੋਕਾਂ ਨੂੰ ਵੀ ਕਰੋਨਾ ਨਾ ਹੋ ਗਿਆ ਹੋਵੇ, ਕਿਉਂਕਿ ਕਰੋਨਾ ਇੱਕ ਇਹੋ ਜਿਹੀ ਬਿਮਾਰੀ, ਇੱਕ ਇਹੋ ਜਿਹਾ ਵਾਇਰਸ ਹੈ ਜੋ ਕਿ ਲੋਕਾਂ ਤੋਂ ਤੇਜ਼ੀ ਦੇ ਨਾਲ ਦੂਸਰੇ ਲੋਕਾਂ ਦੇ ਵਿੱਚ ਫੈਲਦਾ ਹੈ ਔਰ ਇਸ ਕਰਕੇ ਬੜੀ ਤੇਜ਼ੀ ਦੇ ਨਾਲ ਇਹ ਬਿਮਾਰੀ ਫੈਲਦੀ ਹੈ। ਔਰ ਐਂਟਰੀ ਹੋ ਚੁੱਕੀ ਹੈ ਪੰਜਾਬ ਦੇ ਵਿੱਚ ਵੀ ਔਰ ਚੰਡੀਗੜ੍ਹ ਦੇ ਵਿੱਚ ਇੱਕ ਕੱਲ ਪਹਿਲੀ